ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ ਨੇ। ਤਿੰਨਾਂ ਦੀ ਡਿਟੇਲ ਆਪਾਂ ਵਾਰੋ-ਵਾਰੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ। ਪਿੰਡ ਜਿਹੜਾ ਦੋਸਤੋ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਨੂੰ ਤਰਨਤਾਰਨ ਲੱਗਦਾ ਹੈ ਜੀ। ਓਨਰ ਇਸ ਦੇ ਬਾਈ ਬਲਵਿੰਦਰ ਸਿੰਘ ਜੀ ਹਨ। ਉੱਪਰ ਕੰਟੈਕਟ ਨੰਬਰ ਦਿੱਤੇ ਹਨ, ਨੰਬਰਾਂ ਤੇ ਸੰਪਰਕ ਕਰਕੇ ਇਹ ਪਸ਼ੂ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਪਹਿਲੀ ਇਹ ਝੋਟੀ ਦੀ ਗੱਲ ਕਰ ਲਈਏ ਤੇ ਮੂੰਹੋਂ ਦੋ ਦੰਦ ਹੈਗੀ ਆ, ਤਾਜੀ ਸੂਈ, ਅੱਜ ਸਵੇਰ ਦੀ ਸੂਈ ਆ। ਮਗਰ ਜਿਹੜਾ ਬੱਚਾ ਕਾਫ ਫੀਮੇਲ ਹੈਗੀ ਆ, ਕੱਟੀ ਆ ਜੀ। ਦੁੱਧ ਦੋਸਤੋ ਜਿਹੜਾ ਬੌਲੇ ਦੇ ਵਿੱਚ 8 ਕਿਲੋ ਬਿਲਕੁਲ ਤਿਆਰ ਹੈਗਾ। ਕਿਸੇ ਵੀਰ ਭਰਾ ਨੇ ਖਰੀਦਣੀ, ਆਪਦੀ ਤਸੱਲੀ, ਜਿਹੜਾ ਸੂਇਆ ਪਸ਼ੂ ਆ, ਬਿਲਕੁਲ ਤਸੱਲੀ ਆਪਦੀ ਤੁਸੀਂ ਮੌਕੇ ਤੇ ਜ਼ਰੂਰ ਕਰਨੀ ਜਾ ਕੇ। ਸੋ ਦੋਸਤੋ, ਇਹਦਾ ਜਿਹੜਾ ਮੁੱਲ ਹੈਗਾ ਬਾਈ ਹੋਰੀ 82,000 ਰੁਪਈਆ ਡਿਮਾਂਡ ਕਰਦੇ ਆ। ਬਾਕੀ 82,000 ਦੇ ਵਿੱਚੋਂ ਮਾਣ ਤਾਨ ਜ਼ਰੂਰ ਕੀਤਾ ਜਾਵੇਗਾ। ਸਾਫ ਦੋਸਤੋ ਸ਼ੁੱਧ ਚੰਗੀ ਚੁਆਈ ਹੈਗੀ ਹੈ ਇਸ ਪਹਿਲਣ ਝੋਟੀ ਦੀ। ਸੋ ਦੋਸਤੋ, ਦੂਜੇ ਨੰਬਰ ਤੇ ਇਹ ਗੱਲ ਕਰ ਲਈਏ ਬੱਲੀ ਝੋਟੀ ਦੀ ਤਾਂ ਤਕਰੀਬਨ ਤੀਜਾ ਸੂਆ ਬਾਈ ਹੋਰਾਂ ਦੇ ਕਹਿਣ ਮੁਤਾਬਕ ਇਹ ਸੂਈ ਆ। ਇਹ ਵੀ ਅੱਜ ਸਵੇਰ ਦੀ ਸੂਈ ਹੈ ਜੀ। ਮਗਰ ਬੱਚਾ ਜਿਹੜਾ ਕਾਫ ਇਸ ਦੇ ਕੱਟਾ ਹੈਗਾ। ਬਿਲਕੁਲ 12-13 ਲੀਟਰ ਦੁੱਧ ਦੋਸਤੋ ਇਸ ਸੂਏ ਦੇ ਵਿੱਚ ਇਹ ਪਾ ਦੇਵੇਗੀ। ਸਿੰਗਾਂ ਦੀ ਬਣਤਰ ਵੇਖ ਸਕਦੇ ਹੋ ਦੋਸਤੋ, ਥੋੜਾ ਸਿੰਗ ਖੁੱਲਾ ਲੱਗਾ ਹੈਗਾ ਇਸ ਮੱਝ ਨੂੰ। ਬਾਕੀ ਪਿੱਠ ਪੁੜੇ ਦੀ ਉਚਾਈ ਲੰਬਾਈ ਦੋਸਤੋ ਵੱਡੀਆਂ ਮੱਝਾਂ ਦੇ ਵਿੱਚ ਇਹ ਆਉਂਦੀ ਹੈਗੀ ਆ। ਚਾਰੇ ਥਣਾਂ ਦਾ ਗੈਪ ਅੰਤਰ ਬਹੁਤ ਵਧੀਆ ਹੈਗਾ ਦੋਸਤੋ। ਬਾਕੀ ਧਾਰ ਦੀ ਚੁਆਈ ਬਿਲਕੁਲ ਪੋਲੀ ਆ, ਸਾਫ ਸੁਥਰੀ ਧਾਰ ਹੈਗੀ ਆ। ਕੋਈ ਮੇਰਾ ਵੀਰ ਭਰਾ ਆਵੇ, ਆਪਦੀ ਦੋ ਡੰਗ ਦੀ ਚੁਆਈ ਬੜੇ ਆਰਾਮ ਨਾਲ ਇਸ ਦੇ ਥੱਲਿਓਂ ਕਰ ਸਕਦਾ, ਤਸੱਲੀ ਕਰ ਸਕਦਾ। ਸੋ ਦੋਸਤੋ, ਇਸ ਦਾ ਜਿਹੜਾ ਮੁੱਲ ਬਾਈ ਹੋਰਾਂ ਨੇ 80,000 ਰੁਪਈਆ ਡਿਮਾਂਡ ਕੀਤੀ ਆ, 80,000 ਦੇ ਵਿੱਚੋਂ ਮਾਣ ਤਾਣ ਕੀਤਾ ਜਾਵੇਗਾ। ਸੋ ਦੋਸਤੋ, ਚੰਗੀ ਮੱਝ ਹੈਗੀ ਆ, ਮਗਰ ਬੱਚਾ ਇਸ ਦੇ ਜਿਹੜਾ ਕੱਟਾ ਹੈਗਾ। ਬਾਕੀ ਚੁਆਈ ਚੁਈ ਬਿਲਕੁਲ ਓਕੇ ਓਕੇ ਹੈਗੀ ਹੈ ਜੀ, ਇੱਕ ਨੰਬਰ ਪਾਸ ਹੈਗੀ ਆ। ਸੋ ਦੋਸਤੋ, ਮੂੰਹ ਮੱਥਾ ਵੀ ਚੰਗਾ ਹੈਗਾ। ਸੋ ਤੀਜੇ ਨੰਬਰ ਤੇ ਦੋਸਤੋ ਗੱਲ ਕਰ ਲਈਏ ਤਾਂ ਮੱਝ ਇਹ ਤੀਜਾ ਸੂਆ ਸੂਣ ਵਾਲੀ ਹੈ, ਤਕਰੀਬਨ 1-2 ਦਿਨ ਤੱਕ ਦੋਸਤੋ ਤਿਆਰੀ ਦੇ ਵਿੱਚ ਹੈਗੀ ਹੈ ਸੂਣ ਦੇ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਮੱਝ ਪਸੰਦ ਆਵੇ ਦੋਸਤੋ, ਉਹ ਇਹ ਮੱਝ ਵੀ ਖਰੀਦ ਸਕਦਾ। ਬੜੀ ਸੋਹਣੀ ਦੋਸਤੋ ਰਾਜੀ, ਬਿਲਕੁਲ ਛੋਟਾ ਸਿੰਗ ਆ ਦੋਸਤੋ। ਪਿੱਠ ਪੁੜੇ ਦੀ ਉਚਾਈ ਲੰਬਾਈ ਤੁਸੀਂ ਵੇਲ ਜ਼ਰੂਰ ਚੈੱਕ ਕਰ ਸਕਦੇ ਹੋ। 14 ਲੀਟਰ ਦੀ, 15 ਲੀਟਰ ਦੀ ਦੋਸਤੋ ਮਿਲਕ ਦੀ ਗਰੰਟੀ ਹੋਵੇਗੀ ਇਸ ਮੱਝ ਦੀ। ਚੰਗੇ ਸੋਹਣੇ ਹਵਾਨੇ ਵਾਲੀ ਹੈਗੀ ਆ। ਸੋਹਣਾ ਥਣ ਆ ਦੋਸਤੋ, ਗਿੱਠ ਗਿੱਠ ਲੰਮਾ ਥਣ ਆ। ਬਾਕੀ ਤੁਸੀਂ ਹਵਾਨੇ ਦੀ ਬਣਤਰ ਵੇਖ ਸਕਦੇ ਹੋ, ਬਹੁਤ ਸੋਹਣੀ ਚੰਗੀ ਹਵਾਨੇ ਦੀ ਬਣਤਰ ਆ। ਪਿੱਠ ਪੂੜਾ ਕਾਫੀ ਜ਼ਿਆਦਾ ਚੌੜਾਈ ਲੰਬਾਈ ਬਹੁਤ ਵਧੀਆ ਦੋਸਤੋ। ਪੰਡਾਂ ਭਰੀਆਂ ਪਈਆਂ ਨੇ। 90,000 ਰੁਪਈਆ ਡਿਮਾਂਡ ਹੈਗੀ ਆ ਬਾਈ ਹੋਰਾਂ ਦੀ, 90,000 ਚੋਂ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਪਸ਼ੂ ਪਸੰਦ ਆਉਣ, ਆਪਦੀ ਤਸੱਲੀ ਮੌਕੇ ਤੇ ਜ਼ਰੂਰ ਕਰ ਲਿਓ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।